ਹਾਂਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਭ ਦਾ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਹਾਜ਼ਰ ਹਾਂ ਜੀ ETT 6635 ਭਰਤੀ ਸੰਬੰਧੀ ਇੱਕ ਨਵੀਂ ਵੀਡੀਓ ਲੈ ਕੇ। ਜਿਵੇਂ ਕਿ ਤੁਸੀਂ ਸਕਰੀਨ ਤੇ ਦੇਖ ਪਾ ਰਹੇ ਹੋ, ਡਿਪਾਰਟਮੈਂਟ ਵੱਲੋਂ ਇੱਕ ਆਫੀਸ਼ੀਅਲ ਜਿਹੜਾ ਨੋਟਿਸ ਹੈ ਜਾਰੀ ਕੀਤਾ ਗਿਆ ਹੈ। ਤੁਹਾਨੂੰ ਪਤਾ ਹੈ ਕਿ ਇੱਕ ਦੋ ਦਿਨ ਪਹਿਲਾਂ ਜਿਹੜੀ ਹੈ 6635 ਨੂੰ ਲੈ ਕੇ ਇੱਕ ਰੀਕਾਸਟ ਜਿਹੜੀ ਹੈ ਲਿਸਟ ਜਾਰੀ ਕੀਤੀ ਗਈ ਸੀ। ਉਸ ਦੇ ਅਕੋਰਡਿੰਗ ਤੁਸੀਂ ਦੇਖ ਸਕਦੇ ਹੋ ਸਕਰੀਨ ਤੇ ਕੁਝ ਕੈਂਡੀਡੇਟ ਜਿਹੜੇ ਨੇ ਐਡ ਕੀਤੇ ਗਏ ਨੇ, ਠੀਕ ਹੈ। ਕੇਸ ਲੱਗਿਆ ਹੋਇਆ ਸੀ, ਤੁਹਾਨੂੰ ਪਤਾ ਹੈ। ਇੱਥੇ ਤੁਸੀਂ ਦੇਖ ਸਕਦੇ ਹੋ ਜੀ, ਜਿਹੜੀ ਰੀਕਾਸਟ ਲਿਸਟ ਆਈ ਹੈ ਉਸ ਦੇ ਵਿੱਚ ਓਪਨ ਕੈਟਾਗਰੀ ਵਿੱਚ ਜਿਹੜੇ EWS category ਹੈ, ਠੀਕ ਹੈ, ਉਹਦੇ ਕੁਝ ਨਵੇਂ ਕੈਂਡੀਡੇਟ ਜਿਹੜੇ ਨੇ ਉਹ ਸ਼ਾਮਿਲ ਕੀਤੇ ਗਏ ਨੇ, ਨਵੇਂ ਐਡ ਹੋਏ ਨੇ, ਜਿਸ ਦੇ ਕਾਰਨ EWS category ਦੀਆਂ ਖਾਲੀ ਅਸਾਮੀਆਂ 117 ਸੀਗੀਆਂ ਜਿਹੜੀਆਂ, ਠੀਕ ਹੈ, ਉਸ ਦਾ ਜਿਹੜਾ ਸਟੇਸ਼ਨ ਪੋਰਟਲ ਹੈ ਓਪਨ ਕਰ ਦਿੱਤਾ ਗਿਆ ਹੈ। ਤਾਂ ਤੁਸੀਂ ਇੱਥੇ ਦੇਖ ਸਕਦੇ ਹੋ, ਸਟੇਸ਼ਨ ਅਲੋਟਮੈਂਟ ਦੇ ਲਈ ਪੋਰਟਲ ਜਿਹੜਾ 3 ਮਈ ਤੋਂ ਲੈ ਕੇ 3 ਮਈ ਨੂੰ ਸਵੇਰੇ 9 ਵਜੇ ਤੋਂ 4 ਮਈ ਤੱਕ, ਠੀਕ ਹੈ, ਯਾਨੀ ਕਿ 2 ਦਿਨ, 3 ਮਈ ਤੇ 4 ਮਈ ਨੂੰ ਜਿਹੜਾ ਹੈ ਖੁੱਲ੍ਹਾ ਰਹੇਗਾ। ਜਿਹੜੇ ਵੀ ਕੈਂਡੀਡੇਟ ਐਡ ਹੋਏ ਨੇ ਉਹ ਜਿਹੜਾ ਆਪਣਾ ਸਟੇਸ਼ਨ ਚੋਇਸ ਕਰ ਸਕਦੇ ਨੇ। ਇਹਨਾਂ ਯੋਗ ਉਮੀਦਵਾਰਾਂ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਪ੍ਰੋਪਰ ਸ਼ਡਿਊਲ ਦੇ ਅਕੋਰਡਿੰਗ ਜੋ ਦਿੱਤਾ ਹੋਇਆ ਹੈ ਉਸ ਦੇ ਵਿੱਚ ਆਪਣੀ ID show ਹੋ ਰਹੀ ਹੋਏਗੀ ਤੁਹਾਨੂੰ, ਉਸ ਦੀ ਵੈਕੰਸੀ ਵਿੱਚ ਆਪਣੇ ਸਟੇਸ਼ਨ ਜਿਹੜੇ ਨੇ ਤੁਸੀਂ ਚੂਜ਼ ਕਰ ਸਕਦੇ ਹੋ ਤੇ ਆਪਣੇ ਤੁਸੀਂ ਮਰਜ਼ੀ ਦੇ ਅਕੋਰਡਿੰਗ ਜਿੰਨੇ ਮਰਜ਼ੀ ਸਟੇਸ਼ਨ ਜਿਹੜੇ ਆ ਉਹ ਫਿਲ ਕਰ ਸਕਦੇ ਹੋ। ਇਹ ਸਾਰਾ ਪ੍ਰੋਸੈਸ ਔਨਲਾਈਨ ਹੀ ਹੋਏਗਾ ਜੀ। ਜਿਹੜੇ ਯੋਗ ਉਮੀਦਵਾਰ ਸਟੇਸ਼ਨ ਚੋਣ ਨਹੀਂ ਕਰਨਗੇ ਤਾਂ ਫਿਰ ਡਿਪਾਰਟਮੈਂਟ ਉਹਨਾਂ ਨੂੰ ਆਪਣੇ ਅਕੋਰਡਿੰਗ ਹੀ ਜਿਹੜਾ ਸਟੇਸ਼ਨ ਹੈ ਅਲੋਟ ਕਰ ਦਿੱਤਾ ਜਾਏਗਾ, ਠੀਕ ਹੈ ਜੀ। ਤਾਂ ਇਹ ਸਿਰਫ ਉਹਨਾਂ ਕੈਂਡੀਡੇਟਸ ਲਈ ਹੈ ਜਿਹੜੇ EWS ਨੇ, ਠੀਕ ਹੈ। ਤੁਸੀਂ ਇੱਥੇ ਦੇਖ ਵੀ ਸਕਦੇ ਹੋ, ਸਪੈਸ਼ਲੀ ਉਹਨਾਂ ਨੇ EWS category ਜਿਹੜੀ ਹੈ ਮੈਂਸ਼ਨ ਕੀਤੀ ਹੈ। ਤੇ ਵੈਸੇ ਇਹ ਦੇਖੋ, ਭਰਤੀ ਇੱਕ ਤਰੀਕੇ ਨਾਲ ਬੰਦ ਹੋ ਗਈ ਸੀ। ਤੁਹਾਨੂੰ ਪਤਾ ਹੈ ਕਿ ਇੱਕ ਲੈਟਰ ਜਿਹੜਾ ਹੈ ਜਾਰੀ ਹੋਇਆ ਸੀ ਜਿਸ ਦੇ ਵਿੱਚ ਕਿ ਭਰਤੀ ਨੂੰ ਮੁਕੰਮਲ ਹੋਣ ਦਾ ਦਾਅਵਾ ਕੀਤਾ ਗਿਆ ਸੀ, ਠੀਕ ਹੈ। ਇਹ ਲਾਈਨ ਵੀ ਇੱਥੇ ਮੈਂਸ਼ਨ ਹੈ। ਇਹ ਭਰਤੀ ਮੁਕੰਮਲ ਹੋਣ ਦੇ ਉਪਰੰਤ ਦੇਖ ਸਕਦੇ ਹੋ ਤੁਸੀਂ, 19 ਅਗਸਤ 2024 ਦੇ ਪਬਲਿਕ ਨੋਟਿਸ ਦੇ ਅਕੋਰਡਿੰਗ ਇਹ ਭਰਤੀ ਜਿਹੜੀ ਹੈ ਪ੍ਰੋਪਰ ਬੰਦ ਹੋ ਚੁੱਕੀ ਸੀ। ਲੇਕਿਨ ਇਹ ਇੱਕ ਜਿਹੜਾ ਹੈ ਕੇਸ ਲੱਗਿਆ ਹੋਇਆ ਸੀ, ਠੀਕ ਹੈ, EWS ਨੂੰ ਲੈ ਕੇ ਕਾਫੀ ਜ਼ਿਆਦਾ ਮੁੱਦਾ ਜਿਹੜਾ ਇਹ ਸਾਹਮਣੇ ਆਇਆ ਸੀਗਾ, ਤਾਂ ਉਹਦੇ ਕਰਕੇ ਹੀ ਇਹ ਜਿਹੜੀ ਹੈ ਰੀਕਾਸਟ ਲਿਸਟ ਦੇ ਵਿੱਚ ਕੁਝ ਕੈਂਡੀਡੇਟਸ ਜਿਹੜੇ ਨੇ ਐਡ ਹੋਏ ਨੇ। ਟੋਟਲ ਕੈਂਡੀਡੇਟ ਦੀ ਜੇ ਆਪਾਂ ਗੱਲ ਕਰੀਏ ਤਾਂ ਇਹ ਹੈਗੇ ਨੇ ਜੀ 117, ਯਾਨੀ ਕਿ 117 ਟੋਟਲ ਕੈਂਡੀਡੇਟ ਨੇ, ਠੀਕ ਹੈ। ਇਹਨਾਂ ਕੈਂਡੀਡੇਟਸ ਲਈ ਹੀ ਸਟੇਸ਼ਨ ਪੋਰਟਲ ਜਿਹੜਾ ਹੈ ਉਹ ਖੋਲ੍ਹਿਆ ਗਿਆ ਹੈ। 2 ਦਿਨ ਨੇ ਜੀ, ਅਪਲਾਈ ਕਰੋ ਜ਼ਰੂਰ, ਆਪਣੇ ਸਟੇਸ਼ਨ ਜਿਹੜੇ ਆ ਜ਼ਰੂਰ ਚੂਜ਼ ਕਰਕੇ ਆਪਣਾ ਜਿਹੜਾ ਹੈ ਸਬਮਿਟ ਕਰੋ ਤਾਂ ਜੋ ਤੁਹਾਨੂੰ ਤੁਹਾਡਾ ਮਨਪਸੰਦ ਸਟੇਸ਼ਨ ਜਿਹੜਾ ਹੈ ਉਹ ਮਿਲ ਸਕੇ। ਬਾਕੀ ਜੇਕਰ ਤੁਹਾਡਾ ਕੋਈ ਹੋਰ ਡਾਊਟ ਕੁਐਸਚਨ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ਇਸ ਦੇ ਨਾਲ ਹੀ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ ਤਾਂ ਕਿ 6635 ਭਰਤੀ ਦੇ ਰਿਲੇਟਡ ਕੋਈ ਵੀ ਜੇਕਰ ਹੋਰ ਆਫੀਸ਼ੀਅਲ ਅਪਡੇਟ ਆਉਂਦੀ ਹੈ ਆਉਣ ਵਾਲੇ ਸਮੇਂ ਦੇ ਵਿੱਚ, ਤਾਂ ਜੋ ਤੁਹਾਡੇ ਕੋਲ ਸਭ ਤੋਂ ਪਹਿਲਾਂ ਜਿਹੜੀ ਹੈ ਟਾਈਮ ਟੂ ਟਾਈਮ ਅਪਡੇਟ ਪਹੁੰਚ ਸਕੇ। ਤਾਂ ਇਹ ਮੈਂ ਪੂਰਾ PDF ਤੁਹਾਨੂੰ Telegram group ਦੇ ਵਿੱਚ ਸ਼ੇਅਰ ਕਰ ਦਾਂਗੀ, ਤੁਸੀਂ ਉੱਥੇ ਜਾ ਕੇ ਇਸ ਨੂੰ ਚੈੱਕ ਕਰ ਸਕਦੇ ਹੋ। ਤਾਂ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। Thank you.